ਲਓ ਜੀ, ਇਸ ਸਮੇਂ ਵੀਡੀਓ ਜਿਹੜਾ ਬਣ ਰਿਹਾ ਜੀ, ਮਹਾਰਾਜਾ ਰਣਜੀਤ ਸਿੰਘ ਪਾਰਕ ਦੇ ਵਿੱਚ ਅਸੀਂ ਖੜੇ ਹਾਂ ਤੇ ਮਹਾਰਾਜਾ ਰਣਜੀਤ ਸਿੰਘ ਪਾਰਕ ਦੇ ਰੱਖ ਰਖਾਵ ਜਿਹੜਾ ਹੈ, ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਚੱਲਦਾ। ਤੁਸੀਂ ਇਸ ਦੇ ਉੱਤੇ ਕਮੈਂਟ ਕਰਿਓ ਕਿ ਕਿੰਨਾ ਕੁ ਰੱਖ ਰਖਾਵ ਹੈ। ਪਰ ਕੁਝ ਮੈਂਬਰ ਸਾਹਿਬਾਨ ਨੇ ਜੀ, ਇੱਥੇ ਬਾਜਵਾ ਹੈਲਥ ਕਲੱਬ ਹੈ, ਇਸ ਦੇ ਸਾਰੇ ਮੈਂਬਰ ਸਾਹਿਬਾਨ ਖੜੇ ਨੇ ਔਰ ਸਾਡੇ ਨਾਲ ਖੜੇ ਨੇ ਇਸ ਕਲੱਬ ਦੇ ਪ੍ਰਧਾਨ ਸ਼੍ਰੀ ਜੀ ਐਸ ਕਪੂਰ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਬੜਾ ਵਧੀਆ ਕੰਮ ਕਰ ਰਹੇ ਹੋ ਜੀ ਤੁਸੀਂ। ਆਹ ਪੂਰੀ ਤੁਸੀਂ ਆਪਣੀ ਆਹ ਮਸ਼ੀਨ ਖਰੀਦ ਲਈ ਹੈ, ਕਟਰ, ਨਿੱਜੀ ਤੌਰ ਤੇ ਕਲੱਬ ਨੇ। ਔਰ ਆਹ ਦਿਖਾਨੇ ਤੁਹਾਨੂੰ, ਇੱਕ ਵਾਰੀ ਨਜ਼ਰ ਮਾਰਦੇ ਆ ਸਾਰੇ ਪਾਰਕ ਦੇ ਉੱਤੇ। ਆਹ ਦੇਖੋ ਜੀ, ਕਿੰਨਾ ਕਿੰਨਾ ਘਾਹ ਉੱਗਿਆ ਹੋਇਆ ਹੈ ਔਰ ਬਹੁਤ ਬੁਰੀ ਹਾਲਤ ਹੈ ਔਰ ਇਸ ਜਿਹੜਾ ਹੈ ਪਾਰਕ ਦਾ ਰੱਖ ਰਖਾਵ ਸਹੀ ਨਹੀਂ ਹੋ ਰਿਹਾ ਤੇ ਸ਼ਹਿਰ ਵਾਸੀਆਂ ਨੇ ਹੁਣ ਆਪਣਾ ਉਪਰਾਲਾ ਕਰਨਾ ਸ਼ੁਰੂ ਕਰ ਦਿੱਤਾ ਹੈ। ਦੇਖੋ ਜੀ, ਜਿੱਥੇ ਕੋਈ ਵਧੀਆ ਕੰਮ ਹੁੰਦਾ, ਸ਼ਾਨਦਾਰ ਕੰਮ ਹੁੰਦਾ, ਵਧੀਆ ਕੰਮ ਹੁੰਦਾ, ਉਹਨੂੰ ਕਵਰ ਕਰਨਾ ਬਣਦਾ ਹੈ ਜੀ। ਬਈ ਜ਼ੋਰਦਾਰ ਤਾੜੀਆਂ ਹੋ ਜਾਣ ਇਹਨਾਂ ਸਾਰੇ ਮੈਂਬਰ ਸਾਹਿਬਾਨ ਦੇ ਲਈ। ਕੁਝ ਲੇਡੀਜ਼ ਵੀ ਇਨਰ ਵੀਲਸ ਕਲੱਬ ਦੇ ਮੈਂਬਰ ਸਾਹਿਬਾਨ ਨੇ, ਇਹ ਵੀ ਜਿਹੜੇ ਹੈ ਨਾਲ ਆਏ ਹੋਏ ਨੇ। ਔਰ ਹੁਣ ਹੋਏਗਾ ਕੰਮ ਜੀ। ਸ਼ਹਿਰ ਦਾ ਵਿਕਾਸ ਜਦੋਂ ਲੋਕੀ ਆਪਣੇ ਹੱਥ ਦੇ ਵਿੱਚ ਲੈ ਲੈਣ ਤਾਂ ਉਦੋਂ ਤਾਂ ਮਜ਼ਾ ਆ ਜਾਂਦਾ ਜੀ। ਕਪੂਰ ਸਾਹਿਬ, ਇਹ ਕਿੱਦਾਂ ਆਈਡੀਆ ਬਣਿਆ ਜੀ, ਕਿਸ ਤਰ੍ਹਾਂ ਕੀ ਗੱਲ ਬਣੀ ਇਹ ਤੁਸੀਂ ਮਸ਼ੀਨ ਆਪਣੀ ਖਰੀਦ ਲਈ ਜੀ?
ਅਸੀਂ ਕਾਫੀ ਦੇਰ ਤੋਂ ਪ੍ਰਸ਼ਾਸਨ ਨੂੰ ਕਹਿ ਰਹੇ ਸੀ ਕਿ ਸਾਨੂੰ ਸਪੋਰਟ ਕੀਤੀ ਜਾਵੇ, ਅਸੀਂ ਇਸ ਪਾਰਕ ਨੂੰ ਦੇਖ ਰੱਖੀਏ ਕਰੀਏ। ਮੈਂ ਡੀਡੀ ਸਾਹਿਬ ਨੂੰ ਲੈਟਰ ਵੀ ਦਿੱਤੀ ਸੀ ਔਰ ਉਹ ਵੀ ਤਾਂ ਵੀ ਕੋਈ ਉਹਨਾਂ ਦਾ ਕੋਈ ਕਾਰਵਾਈ ਨਹੀਂ ਹੋਈ। ਅਸੀਂ ਫਿਰ ਅ, ਬੂਟੇ ਵੀ ਕਾਫੀ ਲਗਵਾਏ, ਤਕਰੀਬਨ ਇਸ ਵਾਰ ਸੱਤ ਸੱਤ ਛੇ ਸੱਤ ਸੌ ਬੂਟਾ ਅਸੀਂ ਲਗਵਾ ਚੁੱਕੇ ਹਾਂ। ਅਸੀਂ ਹੁਣ ਦੇਖਿਆ ਵੀ ਜਦ ਘਾਹ ਬਹੁਤ ਵੱਧ ਗਿਆ ਤਾਂ ਸਾਨੂੰ ਕੋਈ ਮਾਲੀ ਨਹੀਂ ਪ੍ਰੋਵਾਈਡ ਹੋ ਰਿਹਾ, ਤਾਂ ਅਸੀਂ ਖੁਦ ਮੈਂਬਰ ਰਲ ਕੇ ਅਸੀਂ ਇਕੱਠੇ ਹੋ ਕੇ ਪੈਸੇ ਇਕੱਠੇ ਕੀਤੇ ਔਰ ਅਸੀਂ ਸਾਰੇ ਮੈਂਬਰ ਖੁਦ ਲਾ ਕੇ ਮਸ਼ੀਨ ਨੂੰ ਚਲਾ ਰਹੇ ਹਾਂ। ਜੇ ਕੋਸ਼ਿਸ਼ ਹੋਵੇ ਪਰ ਪਰ ਸਰਕਾਰ ਦੀ ਤਾਂ ਸਾਨੂੰ ਇਹ ਮਾਲੀ ਦੇ ਦੇਣ। ਮਸ਼ੀਨ ਸਾਡੇ ਕੋਲ ਹੈ, ਸਾਡੇ ਕੋਲ ਸਾਰੇ ਇੰਸਟਰੂਮੈਂਟ ਹੈ, ਦਾਤੀ, ਕਹੀ, ਹਰ ਚੀਜ਼ ਅਸੀਂ ਪ੍ਰੋਵਾਈਡ ਕਰਾਂਗੇ। ਸਿਰਫ ਸਾਨੂੰ ਪ੍ਰਸ਼ਾਸਨ ਮਾਲੀ ਦੇ ਦੇਵੇ ਤਾਂ ਇਸ ਪਾਰਕ ਦੀ ਬਹੁਤ ਹੀ ਵਧੀਆ ਦੇਖਭਾਲ, ਬਹੁਤ ਹੀ ਸੁੰਦਰ ਬਣੇਗਾ। ਅਸੀਂ ਕਹਿ ਕੇ ਸਪੈਸ਼ਲ ਇਮਲੀ ਦੇ ਬੂਟੇ, ਖਾਸ ਕਰਕੇ ਪੁਰਾਣੇ ਬੂਟੇ ਸਾਰੇ ਲਗਵਾਏ ਨੇ। ਉਹਨਾਂ ਨੇ ਸਾਡੀ ਇੰਨੀ ਗੱਲ ਮੰਨ ਲਈ ਬੂਟਿਆਂ ਵਾਸਤੇ, ਪਰ ਅਸੀਂ ਚਾਹੁੰਦੇ ਹਾਂ ਜੀ, ਅਸੀਂ ਇਹਨੂੰ ਦੇਖਭਾਲ ਕਰਨਾ ਚਾਹੁੰਦੇ ਹਾਂ, ਤਾਂ ਜੇ ਸਾਨੂੰ ਇਹ ਸਾਨੂੰ ਸਪੋਰਟ ਕਰ ਦੇਣ, ਸਾਨੂੰ ਥੋੜ੍ਹੇ ਜਿਹੇ ਮਾਲੀ ਦੇ ਦੇਣ, ਤਾਂ ਇਸ ਦੀ ਦੇਖ ਰੇਖ ਅਸੀਂ ਕਰ ਸਕੀਏ ਔਰ ਬਹੁਤ ਹੀ ਵਧੀਆ ਸ਼ਹਿਰ ਦਾ ਸੁੰਦਰ ਚੀਜ਼ ਬਣੇਗੀ। ਦੂਰ ਦੂਰ ਤੋਂ ਲੋਕ ਦੇਖਣ ਆਣਗੇ, ਇਸ ਪਾਰਕ ਦਾ ਨਾਮ ਬਹੁਤ ਦੂਰ ਤੱਕ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ, ਦੇਖੋ ਜੀ, ਐਦਾਂ ਹੁੰਦਾ ਕੰਮ ਜੀ। ਆਹ ਹੈ ਮਸ਼ੀਨ ਤੁਹਾਨੂੰ ਦਿਖਾ ਰਹੇ ਹਾਂ ਔਰ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਰਿਟਾਇਰਡ ਸਰਦਾਰ ਜਗਜੀਤ ਸਿੰਘ ਦੇ ਹੱਥ ਦੇ ਵਿੱਚ ਹੈ ਜੀ ਇਹ, ਔਰ ਐਜੂਕੇਸ਼ਨਿਸਟ ਹੈ, ਇਹਨਾਂ ਨੇ ਖੁਦ ਜਿਹੜਾ ਹੈ ਮਸ਼ੀਨ ਆਪਣੇ ਹੱਥੀਂ ਚਲਾ ਰਹੇ ਹੈ। ਡੀਓ ਸਾਹਿਬ, ਕੀ ਕਹਿੰਦੇ ਹੋ ਕਿ ਮੋਹਾਲੀ ਦੇ ਪਾਰਕ ਜਿਹੜੇ ਹੈ, ਹਾਲਾਂਕਿ ਸਾਡਾ ਜਿਹੜਾ ਉਹ ਰੋਪੜ ਦੇ ਅੰਡਰ ਹੀ ਆਂਦਾ, ਰੋਪੜ ਡਿਵੀਜ਼ਨ ਦੇ ਅੰਡਰ ਆਉਂਦਾ ਹੈ, ਮੋਹਾਲੀ ਦੇ ਪਾਰਕ ਜਿਹੜੇ ਹੈ ਬਹੁਤ ਵਧੀਆ ਮੇਨਟੇਨ ਹੋ ਸਕਦੇ ਹੈ, ਪਰ ਰੋਪੜ ਦੇ ਪਾਰਕਾਂ ਦਾ ਬੁਰਾ ਹਾਲ ਹੈ, ਕੀ ਕਹਿੰਦੇ ਜੀ ਤੁਸੀਂ?
ਇਹਦੇ ਬਾਰੇ ਤਾਂ ਮੇਰਾ ਇਹੀ ਵਿਚਾਰ ਹੈ ਜੀ, ਕਮੀ ਸਾਡੇ 'ਚ ਹੈ,
ਹੂੰ
ਕਿਸੇ 'ਚ ਕਮੀ ਨਹੀਂ ਹੈ। ਅਸੀਂ ਪ੍ਰੋਟੈਸਟ ਨਹੀਂ ਕਰਦੇ ਜੀ। ਜੇ ਅਸੀਂ ਪ੍ਰੋਟੈਸਟ ਕਰੀਏ, ਜਿੰਨੀ ਦੇਰ ਤੱਕ ਬੱਚਾ ਨਾ ਰੋਵੇ ਮਾਂ ਵੀ ਦੁੱਧ ਨਹੀਂ ਦਿੰਦੀ।
ਹੂੰ
ਆਪਾਂ ਨੂੰ ਬਾਰ-ਬਾਰ ਬਾਰ-ਬਾਰ ਅਧਿਕਾਰੀ ਸਾਹਿਬਾਨ ਕੋਲ ਜਾਣਾ ਚਾਹੀਦਾ ਹੈ, ਉਹਨਾਂ ਨੂੰ ਬੇਨਤੀ ਕਰਨੀ ਚਾਹੀਦੀ ਹੈ।
ਹੂੰ
ਇਹ ਜਿਹੜਾ ਵਿਰਾਸਤੀ ਸ਼ਹਿਰ ਹੈ, ਪਹਿਲੀ ਗੱਲ ਤਾਂ ਮਹਾਰਾਜਾ ਰਣਜੀਤ ਸਿੰਘ ਜਿਨ੍ਹਾਂ ਦਾ ਐਡਾ ਵੱਡਾ ਸਾਮਰਾਜ ਸੀ, ਉਹਨਾਂ ਦੇ ਨਾਂ ਤੇ ਇਹ ਪਾਰਕ ਹੈ ਮੇਰੀ ਕਪੂਰ ਸਾਹਿਬ ਨਾਲ ਕੱਲ੍ਹ ਮੁਲਾਕਾਤ ਹੋਈ।
ਜੀ।
ਮੈਂ ਰੋਜ਼ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਉਣਾ, ਕੋਈ ਨਾ ਕੋਈ ਬਿਉਂਤਾਂ ਬੁਣਦੀਆਂ ਰਹਿਣਾ, ਪਰ ਸਿਰੇ ਨਹੀਂ ਸੀ ਚੜ੍ਹਦੀ।
ਹੂੰ
ਜਦੋਂ ਲੋਕ ਇਕੱਠੇ ਹੋ ਜਾਂਦੇ ਆ ਤਾਂ ਫਿਰ ਕਾਫਲਾ ਬਣ ਜਾਂਦਾ। ਕੱਲ੍ਹ ਹੀ ਇਹ ਮਸ਼ੀਨ ਖਰੀਦੀ ਗਈ। ਮੇਰੇ ਨਾਲ ਵਿਨੋਦ ਸ਼ਰਮਾ ਜੀ, ਪ੍ਰਿੰਸੀਪਲ ਅਵਤਾਰ ਸਿੰਘ ਜੀ, ਅਸੀਂ ਸਾਰਿਆਂ ਨੇ ਤੇ ਕਪੂਰ ਸਾਹਿਬ ਨੇ ਕੱਲ੍ਹ ਮਸ਼ੀਨ ਲਿਆ ਕੇ ਕੱਲ੍ਹ ਹੀ ਕੰਮ ਸ਼ੁਰੂ ਕਰਤਾ। ਔਰ ਮੈਨੂੰ ਪੂਰੀ ਉਮੀਦ ਹੈ ਕਿ ਇਹ ਪੰਦਰਾਂ ਦਿਨ ਦੇ ਵਿੱਚ ਆਫਟਰ ਐਂਡ ਬਿਫੋਰ ਦੋਨੇ ਮੇਰੇ ਕੋਲ ਵੀਡੀਓਜ਼ ਨੇ ਸਬੂਤ ਦੇ ਤੌਰ ਤੇ, ਪੰਦਰਾਂ ਦਿਨਾਂ ਬਾਅਦ ਤੁਹਾਨੂੰ ਇਸ ਪਾਰਕ ਦਾ ਨਕਸ਼ਾ ਬਿਲਕੁਲ ਬਦਲਿਆ ਦਿਖਾਈ ਦਊਗਾ।
ਹੂੰ ਲਓ ਜੀ ਸ਼ਹਿਰ ਵਾਸੀਓ, ਕਰਿਓ ਕਮੈਂਟ ਜੀ। ਆਹ ਦੇਖੋ ਜੀ, ਕਿੰਨੀ ਜ਼ਬਰਦਸਤ ਗੱਲ ਇਹਨਾਂ ਨੇ ਕਹਿ ਦਿੱਤੀ ਕਿ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਹੈ, ਆ ਤੁਸੀਂ ਦੇਖ ਵੀ ਸਕਦੇ ਨਜ਼ਾਰਾ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਹੈ ਇਹ ਲੰਬੇ ਲੰਬੇ ਘਾਹ ਜਿਹੜੇ ਲੱਗੇ ਹੋਏ ਨੇ, ਉੱਗੇ ਹੋਏ ਨੇ ਜੀ, ਇਹਨੂੰ ਸਾਫ਼ ਕਰਕੇ ਜਿਹੜਾ ਹੈ ਪਾਰਕ ਦਾ ਰੱਖ ਰਖਾਵ ਕਰ ਦਿੱਤਾ ਜਾਏਗਾ। ਆ ਵੀ ਇੱਕ ਜਵਾਬ ਹੈਗਾ ਪ੍ਰਸ਼ਾਸਨ ਨੂੰ ਸਿੱਧਾ ਕਿ ਅਸੀਂ ਆਪ ਕਰਕੇ ਦਿਖਾਵਾਂਗੇ। ਆਹ ਬੜੀ ਵਧੀਆ ਗੱਲ ਲੱਗੀ ਜੀ। ਇੱਥੇ ਕੁਝ ਹੋਰ ਮੈਂਬਰ ਸਾਹਿਬਾਨ ਵੀ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਸਰ, ਕੀ ਕਹਿੰਦੇ ਜੀ ਤੁਸੀਂ?
ਇੱਥੇ ਅਸੀਂ ਕਾਫੀ ਦੇਰ ਤੋਂ ਸੰਘਰਸ਼ ਕਰ ਰਹੇ ਆ, ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਨਹੀਂ ਮਿਲ ਰਿਹਾ। ਪ੍ਰਸ਼ਾਸਨ ਦੇ ਧਿਆਨ ਵਿੱਚ ਵੀ ਲਿਆਂਦਾ, ਐਸਡੀਐਮ ਸਾਹਿਬ ਦੇ ਧਿਆਨ 'ਚ ਲਿਆਂਦਾ ਕਿ ਸਾਡੇ ਬੱਲਬ ਵੀ ਲੋਕ ਲਾਹ ਕੇ ਚਲੇ ਗਏ, ਜਿਹੜੇ ਆਲੇ ਦੁਆਲੇ ਜੰਗਲੇ ਕੀਤੇ ਹੋਏ ਸੀ, ਫੈਂਸਿੰਗ ਕੀਤੀ ਹੋਈ ਸੀ, ਉਹ ਵੀ ਇੱਥੋਂ ਤੋਂ ਲਾਹ ਕੇ ਲੈ ਗਏ।
ਹੂੰ
ਪ੍ਰਸ਼ਾਸਨ ਵੱਲੋਂ ਕੋਈ ਕੁਛ ਉਪਰਾਲਾ ਨਹੀਂ ਕੀਤਾ ਗਿਆ ਇਹਨਾਂ ਨੂੰ ਰੋਕਿਆ ਜਾਵੇ। ਤੇ ਪ੍ਰਸ਼ਾਸਨ ਵੱਲੋਂ ਇੱਕ ਪੁਲਿਸ ਵਾਲਾ ਦਿੱਤਾ ਗਿਆ ਸੀ ਤੇ ਇੱਥੇ ਕੈਮਰੇ ਲਗਾਏ ਗਏ ਸੀ।
ਹੂੰ
ਕੈਮਰਿਆਂ ਦੀ ਪ੍ਰੋਟੈਕਸ਼ਨ ਦੇ ਲਈ ਇੱਕ ਕਾਂਸਟੇਬਲ ਦਿੱਤਾ ਸੀ ਕਿ ਇੱਥੇ ਰਾਤ ਨੂੰ ਸੋਇਆ ਕਰੇਗਾ, ਤੇ ਉਹ ਵੀ ਕਾਫੀ ਦਿਨ ਸੋਇਆ ਵਿਚਾਰੇ ਨੇ, ਕਾਫੀ ਕੋਸ਼ਿਸ਼ ਕੀਤੀ। ਸਾਡੇ ਕੈਮਰੇ ਵੀ ਜਿੰਨੇ ਲੱਗੇ ਸੀ ਸਾਰੇ ਕੈਮਰੇ ਵੀ ਚੋਰੀ ਹੋ ਗਏ।
ਅੱਛਾ, ਕੈਮਰੇ ਵੀ ਚੋਰੀ ਹੋ ਗਏ ਇੱਥੋਂ? ਅੱਛਾ, ਕੈਮਰੇ ਵੀ ਚੋਰੀ ਹੋ ਗਏ
ਤੇ ਬਹੁਤ, ਇੱਕ
ਗ੍ਰਿਲਾਂ ਵੀ ਚੋਰੀ।
ਜੀ।
ਪ੍ਰਸ਼ਾਸਨ ਪ੍ਰਸ਼ਾਸਨ ਸਰ ਕੁੰਭਕਰਨੀ ਨੀਂਦ ਸੁੱਤਾ ਹੋਇਆ,
ਮਿੰਟ।
ਹੂੰ
ਕਿਉਂਕਿ ਜਿੰਨੀਆਂ ਵੀ ਇਹ ਸਾਰੀਆਂ ਲੋਹੇ ਦੀਆਂ ਗਰੇਲਾਂ ਹੈ, ਇੱਕ ਵਾਰੀ ਤਾਂ ਸਰਕਾਰ ਚਲੋ ਮਸੀ ਲਗਾਉਂਦੀ ਹੈ ਤੇ ਦੂਸਰੀ ਵਾਰ ਜਿੰਨੇ ਵੀ ਇਹ ਆਪਣੇ ਨਸ਼ੇੜੀ ਹੈਗੇ ਆ, ਉਹ ਪੱਟ ਪੱਟ ਕੇ ਲਿਜਾ ਰਹੇ ਆ।
ਹੂੰ
ਇੱਕ ਦੋ ਗਰੇਲਾਂ ਪਾਣੀ ਦੇ ਵਿੱਚ ਵੀ ਸੁੱਟੀਆਂ ਹੋਈਆਂ ਸੀਗੀਆਂ।
ਹੂੰ
ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਦੋਂ ਇਹ ਪਾਰਕਾਂ ਦੀ ਜਗ੍ਹਾ ਰੱਖੀ ਹੈ ਤੇ ਇਹਨਾਂ ਨੂੰ ਮੇਨਟੇਨ ਕਰਨ ਦਾ ਵੀ ਉਹਨਾਂ ਦਾ ਫਰਜ਼ ਹੈ, ਜਾਂ ਇਹਦੇ ਤੇ ਫਿਰ ਇੱਕ ਰੁਪਈਆ ਜਾਂ ਦੋ ਰੁਪਏ ਟੈਕਸ ਲਗਾ ਦੇਣ ਤਾਂ ਕਿ ਇਹਨਾਂ ਦੀ ਪ੍ਰੋਪਰ ਕੇਅਰ ਸੰਭਾਲ ਹੋ ਸਕੇ। ਸਾਨੂੰ ਦੁੱਖ ਹੁੰਦਾ ਹੈ, ਸਾਡਾ ਨਾ ਤਾਂ ਹਵਾ ਠੀਕ ਰਹੀ ਹੈ ਤੇ ਨਾ ਪਾਣੀ ਠੀਕ ਰਿਹਾ ਹੈ।
ਹੂੰ ਹੂੰ
ਪਾਣੀ ਦਾ ਤਾਂ ਬੇੜਾ ਗਰਕ ਹੋ ਚੁੱਕਿਆ ਹੀ ਹੈ ਤੇ ਹਵਾ ਦਾ ਵੀ ਮੈਨੂੰ ਲੱਗਦਾ ਰਹਿੰਦਾ ਖੁੰਦਾ ਬੇੜਾ ਗਰਕ ਹੋ ਜਾਣਾ, ਕਿਉਂਕਿ ਜਿੰਨੀ ਵੀ ਇੰਡਸਟਰੀ ਲੱਗ ਰਹੀ ਹੈ ਕਿਸੇ ਦਾ ਕੋਈ ਧਿਆਨ ਨਹੀਂ ਹੈ। ਆਪਣਾ ਲੈ ਕਹਿੰਦੇ ਆ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਆਪਾਂ ਇਹਨਾਂ ਦਾ ਕੋਈ ਸਤਿਕਾਰ ਨਹੀਂ ਕਰਦੇ ਹੈ। ਜੇ ਅਸੀਂ ਆਪਣੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਕਨਸਟੀਟਿਊਸ਼ਨ ਸਮਝ ਲਈਏ ਤਾਂ ਮੈਨੂੰ ਲੱਗਦਾ ਸਾਡੇ ਜਿਹੜੇ ਇੰਡੀਅਨ ਲੋਕਾਂ ਦੀ ਹੈ, ਪੰਜਾਬ ਦੀ ਜਿਹੜੀ ਹਾਲਤ ਹਾਲਤ ਹੈ, ਉਹ ਬਿਹਤ ਬਹੁਤ ਬਿਹਤਰ ਹੋ ਸਕਦੀ ਹੈ।
ਕਿਉਂਕਿ ਸਾਡਾ ਪਾਣੀ ਸਾਰਾ ਖਰਾਬ ਹੋ ਚੁੱਕਿਆ। ਸਿਰਫ ਓਨਲੀ ਜਿਹੜੀ ਪਾਣੀ ਬਚਿਆ ਉਹ ਸਿਰਫ ਸਾਡਾ ਜਿਹੜਾ ਨਹਿਰ ਆਹ ਮੰਦਰ ਦੇ ਕੋਲ ਹੈ, ਠੰਡੀ ਖੂਹੀ ਜਿਹਨੂੰ ਕਹਿੰਦੇ ਆ, ਸਿਰਫ ਉਹੀ ਪਾਣੀ ਬਚਿਆ। ਬਾਕੀ ਸਾਡਾ ਸਾਰਾ ਪਾਣੀ ਖਰਾਬ ਹੋ ਚੁੱਕਿਆ ਹੈ ਅਤੇ ਉਹ ਪੀਣ ਦੇ ਲਾਇਕ ਨਹੀਂ ਹੈਗਾ। ਰੋਪੜ ਜਿਹੜਾ ਸ਼ਹਿਰ ਦਾ ਪਾਣੀ ਹੈ ਉਹ ਸਾਰਾ ਹੀ ਆਪਾਂ ਇਹ ਕਹਿ ਸਕਦੇ ਹਾਂ ਵੀ ਜੇ ਅਸੀਂ ਉਹਦੇ ਵਿੱਚ ਕੱਪੜੇ ਵੀ ਧੋ ਲਈਏ, ਸਾਡਾ ਸਾਰਾ ਪਾਣੀ ਉਹ ਉਹ ਕੱਪੜੇ ਖਰਾਬ ਹੋ ਜਾਂਦੇ ਹੈ ਕਿ ਸਾਡਾ ਉਹ ਜਿਹੜਾ ਟੀ ਡੀ ਐਸ ਹੈ ਇਹਦੇ ਵਿੱਚ ਮੈਨੂੰ ਲੱਗਦਾ ਕਿਤੇ ਪੱਚੀ ਸੌ ਹੈ, ਕਿਤੇ ਤਿੰਨ ਹਜ਼ਾਰ ਹੈਗਾ, ਮੈਨੂੰ ਲੱਗਦਾ ਇਸ ਤੋਂ ਅਬੱਵ ਵੀ ਹੋ ਸਕਦਾ, ਜਿਹੜਾ ਕਿ ਸਾਡੇ ਪੀਣ ਦੇ ਲਾਇਕ ਨਹੀਂ ਹੈ।
ਇਸ ਪਾਰਕ ਦਾ ਦੇਖੋ ਜੀ ਰੱਖ ਰਖਾਵ ਹੁਣ ਇਹ ਬਾਜਵਾ ਹੈਲਥ ਕਲੱਬ ਵਾਲਿਆਂ ਨੇ, ਜੀਐਸ ਕਪੂਰ ਜੀ ਨੇ ਬੀੜਾ ਚੱਕਿਆ ਜੀ, ਆ ਮਸ਼ੀਨ ਨਾਲ ਲਿਆਂਦੀ। ਸ਼ਹਿਰ ਵਾਸੀਓ, ਤੁਸੀਂ ਇਸ ਚੀਜ਼ ਦੇ ਉੱਤੇ ਕਮੈਂਟ ਜ਼ਰੂਰ ਕਰਿਓ ਕਿ ਬਾਜਵਾ ਹੈਲਥ ਕਲੱਬ ਨੇ ਜਿਹੜਾ ਉਪਰਾਲਾ ਲਿਆ, ਇਹ ਜਿਹੜਾ ਕੁਝ ਕੀਤਾ, ਯਤਨ ਕੀਤਾ, ਤੁਸੀਂ ਕੀ ਕਹਿੰਦੇ ਹੋ ਇਸ ਯਤਨ ਬਾਰੇ ਜੀ? ਜਦੋਂ ਸ਼ਹਿਰ ਦੇ ਲੋਕ ਵਧੀਆ ਕੰਮ ਕਰਦੇ ਹੋਣ, ਵਿਸ਼ੇਸ਼ ਤੌਰ ਤੇ ਇਹਨਾਂ ਨੇ ਸਾਨੂੰ ਬੁਲਾਇਆ ਕਿ ਅੱਜ ਅਸੀਂ ਉਪਰਾਲਾ ਜਿਹੜਾ ਹੈ ਕੀਤਾ, ਔਰ ਜਿਵੇਂ ਸਰਦਾਰ ਜਗਜੀਤ ਸਿੰਘ ਜੀ ਨੇ ਕਿਹਾ ਕਿ ਬਿਫੋਰ ਐਂਡ ਆਫਟਰ ਦੇ ਸਾਰੇ ਵੀਡੀਓ ਤੁਹਾਨੂੰ ਦਿਖਾਵਾਂਗੇ, ਤਾਂ ਇੱਕ ਵਾਰੀ ਜੀ ਕਮੈਂਟ ਜ਼ਰੂਰ ਕਰਿਓ ਔਰ ਜ਼ੋਰਦਾਰ ਤਾੜੀਆਂ ਇਹਨਾਂ ਦੇ ਲਈ, ਔਰ ਇਮੋਜੀਜ਼ ਵਧੀਆ ਵਧੀਆ ਭੇਜੋ ਤੁਸੀਂ, ਤਾਂ ਜੋ ਜਿਹੜਾ ਹੈ ਇਹਨਾਂ ਦੀ ਹੌਸਲਾ ਅਫਜ਼ਾਈ ਹੋ ਸਕੇ। ਕਪੂਰ ਸਾਹਿਬ, ਕੀ ਕਹਿੰਦੇ ਹੋ, ਜੇਕਰ ਕੋਈ ਸ਼ਹਿਰ ਦਾ ਵਾਸੀ ਤੁਹਾਡੇ ਇਸ ਪ੍ਰੋਜੈਕਟ ਦੇ ਵਿੱਚ ਭਾਗੀਦਾਰੀ ਕਰਨਾ ਚਾਹੁੰਦਾ ਹੈ, ਤੁਹਾਡੀ ਕੋਈ ਫਾਈਨੈਂਸ਼ੀਅਲ ਹੈਲਪ ਕਰਨਾ ਚਾਹੁੰਦਾ, ਕੋਈ ਸਮਾਨ ਦੇਣਾ ਚਾਹੁੰਦਾ ਜਾਂ ਲੇਬਰ ਦੇ ਤੌਰ ਤੇ ਆਪ ਆ ਕੇ ਕੰਮ ਕਰਨਾ ਚਾਹੁੰਦਾ, ਤਾਂ ਤੁਸੀਂ ਕੀ ਕਹਿੰਦੇ ਹੋ ਕਿ ਉਹਨਾਂ ਦੇ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਸਭ ਤੋਂ ਪਹਿਲਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਵਧੀਆ ਇੱਕ ਯੋਗਾ ਕਲਾਸ ਦਾ ਦੱਸਾਂਗਾ। ਅਸੀਂ ਕਈ ਬਹੁਤ ਸਾਲਾਂ ਤੋਂ ਅਸੀਂ ਛੇ ਤੋਂ ਸੱਤ ਯੋਗਾ ਕਰਦੇ ਹਾਂ। ਸਾਰੇ ਮੈਂਬਰ ਬਹੁਤ ਜ਼ਿਆਦਾ ਐਕਟਿਵ ਨੇ। ਜਿਹੜੇ ਮੈਂਬਰ ਕੋਈ ਵੀ ਜਿਹੜਾ ਆਂਦਾ ਹੈ ਉਹ ਨਾਗਾ ਨਹੀਂ ਪਾ ਸਕਦਾ, ਕਿਉਂਕਿ ਉਹਨੂੰ ਇੰਨਾ ਅੱਛਾ ਸਿਹਤ ਉਹਦੀ ਰਹਿੰਦੀ ਹੈ, ਉਹਦੀ ਸਿਹਤ ਇੰਨੀ ਅੱਛੀ ਬਣ ਜਾਂਦੀ ਹੈ, ਉਹਨੂੰ ਦਵਾਈਆਂ ਖਤਮ ਹੋ ਜਾਂਦੀਆਂ ਔਰ ਬਹੁਤ ਹੀ ਵਧੀਆ ਪਰਮਾਤਮਾ ਆਪਣੇ ਉਠਾ ਕੇ ਉਹਨਾਂ ਨੂੰ ਭੇਜਦਾ ਹੈ। ਅਸੀਂ ਚਾਹੁੰਦੇ ਹਾਂ ਸਵੇਰੇ ਛੇ ਤੋਂ ਸੱਤ ਸਾਰੇ ਮੈਂਬਰ, ਕੋਈ ਨਾਗਾ ਨਹੀਂ, ਕੋਈ ਦਿਨ ਤਿਉਹਾਰ, ਕੋਈ ਮੀਂਹ ਕਣੀ ਛੁੱਟੀ ਕੋਈ ਨਹੀਂ ਹੈ। ਹਰ ਛੇ ਤੋਂ ਸੱਤ ਪੂਰੇ ਛੇ ਵਜੇ ਐਕਸਰਸਾਈਜ਼ ਸ਼ੁਰੂ ਹੋ ਜਾਣੀ ਹੈ।
ਹੂੰ
ਨਾਲ ਹੀ ਅਸੀਂ ਜਦੋਂ ਅਸੀਂ ਪਾਰਕ ਜਾਣਾ ਸਾਨੂੰ ਬਹੁਤ ਦਿੱਕਤ ਮਹਿਸੂਸ ਹੁੰਦੀ ਸੀ ਤੇ ਅਸੀਂ ਸੋਚਿਆ ਵੀ ਇਹਨੂੰ ਕਿਸੇ ਤਰੀਕੇ ਹੱਲ ਕੀਤਾ ਜਾਵੇ। ਬਹੁਤ ਕੁਝ ਕੀਤਾ, ਕੋਸ਼ਿਸ਼ ਕੀਤੀ। ਹੁਣ ਅਸੀਂ ਚਾਹੁੰਦੇ ਹਾਂ ਕਿ ਸ਼ਹਿਰ ਵਾਸੀ ਕੋਈ ਵੀ ਆ ਕੇ, ਸਾਡੇ ਕੋਲ ਕਈ ਬੰਦੇ ਆ ਕੇ ਪਾਣੀ ਵੀ ਦੇ ਕੇ ਜਾਂਦੇ ਨੇ। ਅਸੀਂ ਪਾਈਪ ਜਦੋਂ ਬੂਟੇ ਲਗਵਾਏ ਤਾਂ ਸਾਨੂੰ ਪਾਈਪ ਅਸੀਂ ਲਏ, ਪਾਈਪ ਲੈ ਕੇ ਪਾਣੀ ਦੇਣ ਵਾਸਤੇ ਸਾਡੇ ਕੋਲ ਕਾਫੀ ਬੰਦੇ ਆਉਂਦੇ ਸੀ ਜਿਹੜੇ ਸਾਡੇ ਪਾਈਪ ਲੈ ਕੇ ਪਾਣੀ ਦਾ ਟਾਈਮ ਦਿੰਦੇ ਸੀ। ਅਸੀਂ ਹੋਰ ਵੀ ਸ਼ਹਿਰ ਵਾਸੀਆਂ ਨੂੰ ਕਹਾਂਗੇ ਜਿਹੜਾ ਵੀ ਆਉਣਾ ਚਾਹਵੇ, ਜਿਹੜਾ ਸੇਵਾ ਕਰਨਾ ਚਾਹਵੇ, ਸਾਡੇ ਨਾਲ ਰਲ ਕੇ ਅਸੀਂ ਇਸ ਪਾਰਕ ਨੂੰ ਇੱਕ ਦੁਨੀਆ ਦਾ ਇੱਕ ਵਧੀਆ ਪਾਰਕ ਬਣਾਉਣਾ ਚਾਹੁੰਦੇ ਹਾਂ। ਸਾਡੀ ਖਾਹਿਸ਼ ਹੈ ਸਾਰੇ ਮੈਂਬਰਾਂ ਦੀ ਕਿ ਦੁਨੀਆ ਤੋਂ ਦੇਖਣ ਕਿ ਨਾ ਦੇਖਣ ਕਿ ਰੋਪੜ ਦਾ ਰਣਜੀਤ ਪਾਰਕ ਦੇਖ ਕੇ ਆਓ ਕਿੰਨਾ ਅੱਛਾ ਹੈ। ਇਹ ਸ਼ਹਿਰ ਵਾਸੀਆਂ ਨੂੰ ਤੇ ਮੇਰੇ ਵੱਲੋਂ ਰਿਕੁਐਸਟ ਹੈ, ਗੁਜ਼ਾਰਿਸ਼ ਹੈ ਕਿ ਆਪਾਂ ਸਾਰੇ ਰਲ ਕੇ ਜੋ ਵੀ ਆਪਾਂ ਕਰ ਸਕਦੇ ਹਾਂ, ਪੈਸਾ ਇੰਨਾ ਨਹੀਂ ਚਾਹੀਦਾ ਜਿੰਨੀ ਮੈਂਬਰਸ਼ਿਪ ਦੀ ਆਪਾਂ ਨੂੰ ਜ਼ਰੂਰਤ ਹੈ, ਕਿਉਂਕਿ ਇਕੱਲਾ ਪੈਸਾ ਨਹੀਂ ਕੰਮ ਆਉਂਦਾ।
ਹੂੰ
ਪੈਸੇ ਨਾਲੋਂ ਜਦੋਂ ਆਪਾਂ ਸਾਰਿਆਂ ਨੇ ਕੰਮ ਕਰਨਾ ਤਾਂ ਬਹੁਤ ਵਧੀਆ ਹੋ ਜਾਏਗਾ। ਬੂਟੇ ਲਗਾਵਾਂਗੇ, ਜੋ ਜੋ ਸਾਰੇ ਮੈਂਬਰ ਕਹਿਣਗੇ, ਸਾਰੇ ਮੈਂਬਰਾਂ ਦੀ ਸਲਾਹ ਨਾਲ ਅਸੀਂ ਇਹਨੂੰ ਬਹੁਤ ਵਧੀਆ ਬਣਾਉਣਾ ਚਾਹੁੰਦੇ ਹਾਂ। ਇੱਕ ਐਸੀ ਚੀਜ਼ ਬਣਾਉਣਾ ਚਾਹੁੰਦੇ ਹਾਂ ਜਿਹੜੀ ਦੁਨੀਆ ਦੇਖੇ ਔਰ ਸਾਡੇ ਰੋਪੜ ਦਾ ਨਾਂ ਰੋਸ਼ਨ ਹੋਵੇ। ਅਸੀਂ ਇਹੀ ਖਾਹਿਸ਼ ਕਰਦੇ ਹੋਏ ਸਾਰੇ ਮੈਂਬਰਾਂ ਨੂੰ ਰਿਕੁਐਸਟ ਕਰਾਂਗਾ, ਤੁਸੀਂ ਆ ਕੇ ਯੋਗਦਾਨ ਪਾਓ। ਅਸੀਂ ਸਾਰੇ ਰਲ ਕੇ ਇਸ ਨੂੰ ਬੀੜੇ ਨੂੰ ਬਹੁਤ ਵਧੀਆ ਬਣਾਈਏ, ਸਾਰੇ ਸ਼ਹਿਰ ਰੋਪੜ ਨੂੰ ਚੀਜ਼ ਦਿਖਾਈਏ ਕਿ ਸਾਰਾ ਸ਼ਹਿਰ ਰੋਪੜ ਵਾਲੇ ਵਾਸੀ ਬਹੁਤ ਵਧੀਆ ਨੇ ਔਰ ਬਹੁਤ ਕੰਮ ਕਰ ਸਕਦੇ ਨੇ, ਕੁਝ ਵੀ ਕਰ ਸਕਦੇ ਨੇ। Thank you, ਸ਼ੁਕਰੀਆ, ਮਿਹਰਬਾਨੀ।
ਉਮੀਦ ਹੈ ਜੀ ਹੁਣ ਇਹ ਬਣੇਗਾ ਪਾਰਕ ਦਾ ਰੱਖ ਰਖਾਵ। ਸਿਰਫ ਉਮੀਦ ਨਹੀਂ ਹੈ, ਪੂਰਾ ਯਕੀਨ ਹੋ ਰਿਹਾ ਹੈ ਕਿ ਇਹ ਜਿਹੜਾ ਹੈ ਹੁਣ ਕੰਮ ਲੋਕਾਂ ਨੇ ਆਪਣੇ ਹੱਥੀਂ ਲੈ ਲਿਆ। ਔਰ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਅਸੀਂ ਉਮੀਦ ਕਰਦੇ ਹਾਂ ਕਿ ਸ਼ਹਿਰ ਵਾਸੀ ਜਿਹੜੇ ਆਮ ਲੋਕ ਵੀ ਬਾਜਵਾ ਹੈਲਥ ਕਲੱਬ ਨੂੰ ਜੁਆਇਨ ਕਰਨਗੇ ਤੇ ਇੱਥੇ ਇਹਨਾਂ ਦੁਆਰਾ ਜਿਹੜਾ ਕੰਮ ਕੀਤਾ ਜਾ ਰਿਹਾ, ਕਾਰਜ ਕੀਤਾ ਜਾ ਰਿਹਾ, ਨੇਕ ਕੰਮ, ਵਧੀਆ ਕੰਮ, ਸ਼ਾਨਦਾਰ ਕੰਮ, ਵਜ਼ਨਦਾਰ ਕੰਮ ਕੀਤਾ ਜਾ ਰਿਹਾ ਹੈ, ਇਹਦੇ ਵਿੱਚ ਆਪਣੀ ਭਾਗੀਦਾਰੀ ਆ ਕੇ ਲੋਕ ਜਿਹੜੇ ਹੈ ਪਾਉਣਗੇ। ਔਰ ਦੇਖੋ ਜੀ, ਇੱਥੇ ਸਾਡੇ ਨਾਲ ਇਨਰ ਵੀਲਸ ਕਲੱਬ ਦੇ ਕੁਝ ਵਿਮਨ ਮੈਂਬਰ ਸਾਹਿਬਾਨ ਵੀ ਆਏ ਨੇ ਔਰ ਮੈਡਮ ਬਲਵਿੰਦਰ ਕੌਰ ਨੇ ਇਸ ਕਲੱਬ ਦੇ ਮੌਜੂਦਾ ਪ੍ਰਧਾਨ। ਮੈਮ, ਕੀ ਕਹਿੰਦੇ ਹੋ ਜੀ, ਤੁਹਾਡੀ ਕਿਸ ਤਰ੍ਹਾਂ ਭਾਗੀਦਾਰੀ ਇਸ ਪ੍ਰੋਜੈਕਟ ਦੇ ਵਿੱਚ ਬਣੀ ਜੀ?
ਸਰ, ਅਸੀਂ ਗੁਰਮੀਤ ਮੈਮ, ਜਗਜੀਤ ਵੀਰ ਜੀ, ਉਹਨਾਂ ਦੇ ਥਰੂ ਅਸੀਂ ਬਾਜਵਾ ਕਲੱਬ ਦੇ ਕੋਲ ਇੱਥੇ ਹੁਣ ਆਏ ਹਾਂ ਅਤੇ ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ ਕਿ ਤੁਸੀਂ ਸਾਨੂੰ ਇਸ ਦੇ ਨਾਲ ਜੋੜਿਆ। ਅਤੇ ਮੈਂ ਬਸ ਇਹ ਕਹਿਣਾ ਚਾਹਾਂਗੀ, ਅਗਰ ਜੀਤਨ ਰਾਮ ਮਾਂਝੀ ਇੱਕ ਸੁਰੰਗ ਪਹਾੜ ਨੂੰ ਕੱਟ ਕੇ ਅਤੇ ਸੜਕ ਬਣਾ ਸਕਦਾ, ਤਾਂ ਤੁਸੀਂ ਦੇਖੋ ਅਸੀਂ ਸਾਰੇ ਰਲ ਕੇ ਕੀ ਨਹੀਂ ਕਰ ਸਕਦੇ ਹੈਗੇ।
ਹੂੰ
ਅਤੇ ਸਾਡੇ ਵੱਲੋਂ, ਇਨਰ ਵੀਲ ਕਲੱਬ ਵੱਲੋਂ ਸਰ, ਛੋਟੀ ਜਿਹੀ ਤੁਹਾਡੇ ਲਈ ਸਹਿਯੋਗ ਹੈ ਸਰ, ਪਲੀਜ਼ ਐਕਸੈਪਟ।
ਲਓ ਜੀ, ਆਹ ਦੇਖੋ ਜੀ, ਇੱਕ ਸਹਿਯੋਗ ਵੀ ਪਹੁੰਚ ਗਿਆ। ਤੁਸੀਂ ਖੁਦ ਦੇਖ ਸਕਦੇ ਹੋ ਕਿ ਆਹ ਇਕੱਤੀ ਸੌ ਰੁਪਏ ਦਾ ਸਹਿਯੋਗ ਇਨਰ ਵੀਲ ਕਲੱਬ ਦੇ ਮੈਂਬਰ ਸਾਹਿਬਾਨ ਨੇ ਜਿਹੜਾ ਦਿੱਤਾ ਹੈ ਜੀ। ਆ ਐਦਾਂ ਹੁੰਦਾ ਜੀ ਗੱਲ। ਇਹ ਦੇਖੋ ਜੀ, ਬੜਾ ਆਰਗੈਨਿਕ ਜਿਹਾ ਵੀਡੀਓ ਬਣਾ ਰਹੇ ਸੀਗੇ, ਮੈਨੂੰ ਨਹੀਂ ਸੀ ਪਤਾ ਕਿ ਮੈਂਬਰ ਸਾਹਿਬਾਨ ਜਿਹੜੇ ਹੈ ਇਨਰ ਵੀਲਸ ਕਲੱਬ ਦੇ ਕਿਸ ਤਰੀਕੇ ਨਾਲ ਆ ਕੇ ਖੜੇ ਨੇ, ਪਰ ਐਡਾ ਵੱਡਾ ਸਹਿਯੋਗ ਇਹ ਜਿਹੜਾ ਤੁਸੀਂ ਸ਼ੁਰੂਆਤ ਕਰ ਦਿੱਤੀ ਜੀ, ਹੁਣ ਪੂਰਾ ਪੂਰੀ ਉਮੀਦ ਹੈ ਕਿ ਸ਼ਹਿਰ ਵਾਸੀ ਜਿਹੜੇ ਹੈ ਹੁਣ ਇਸ ਦੇ ਵਿੱਚ ਆ ਕੇ ਜੁੜਨਗੇ ਹੀ ਜੁੜਨਗੇ। ਆ ਐਦਾਂ ਹੁੰਦੀ ਜੀ ਗੱਲ, ਐਦਾਂ ਬਣਦੀ ਜੀ ਗੱਲ। ਜਦੋਂ ਨੇਕ ਦਿਲੀ ਦੇ ਨਾਲ ਕੋਈ ਕੰਮ ਬਾਜਵਾ ਸਾਹਿਬ ਸ਼ੁਰੂ ਕੀਤਾ ਜਾਵੇ ਤਾਂ ਪਹਿਲਾ ਸਹਿਯੋਗ ਤੁਹਾਨੂੰ ਮਿਲ ਗਿਆ ਜੀ। ਹਾਂਜੀ, ਕੀ ਕਹਿੰਦੇ ਜੀ ਮੈਮ?
Sir ਅਗ ਸਰ, ਅੱਗੋਂ ਵੀ ਅਸੀਂ ਇਸ ਤਰ੍ਹਾਂ ਹੀ ਜਿਵੇਂ ਵੀ ਸਾਨੂੰ ਗਾਈਡ ਕਰਨਗੇ ਅਤੇ ਅਸੀਂ ਸਹਿਯੋਗ ਕਰਦੇ ਰਹਾਂਗੇ। ਅਸੀਂ ਬਿਲਕੁਲ ਨਾਲ ਹੈਗੇ ਹਾਂ, ਸਭ ਤੁਹਾਡੇ ਨਾਲ ਹੈਗੇ ਹਾਂ।
ਹੂੰ ਬਸ ਹੁਣ ਇਹ ਪਾਰਕ ਦੀ ਮਤਲਬ ਰੱਖ ਰਖਾਵ ਵਧੀਆ ਬਣਾ ਦੇਣਾ ਜੀ। ਹੈ ਜੀ, ਹੂੰ ਬੀੜਾ ਚੱਕ ਲਿਆ ਜੀ ਹੁਣ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ। ਚੱਕ ਲਿਆ ਜੀ, ਚੱਕ ਲਿਆ।
ਹੂੰ ਮਾਤਰ ਸ਼ਕਤੀ ਕਹਿੰਦੇ ਆ ਕਿ ਵਿਮਨ ਪਾਵਰ ਜਿਹੜੀ ਹੈ ਇਹਨਾਂ ਦੇ ਹੱਥ ਦੇ ਵਿੱਚ ਵੀ ਦੇਖੋ ਹੁਣ ਕੰਮ ਆ ਗਿਆ ਤੇ ਇਹਨਾਂ ਨੇ ਪਹਿਲਾ ਸਹਿਯੋਗ ਦੇ ਵੀ ਦਿੱਤਾ ਤੇ ਨਾਲ ਜਿਹੜਾ ਹੈ ਹੁਣ ਅਗਲਾ ਸਹਿਯੋਗ ਵੀ ਜਿਹੜਾ ਹੈ ਇਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ 'ਚ ਦਿੱਤਾ ਜਾਏਗਾ।
ਹਾਂਜੀ। ਹਾਂਜੀ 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 ਇਨਰ ਵੀਲ ਕਲੱਬ ਵੈਸੇ ਹੀ ਇਨਵਾਇਰਮੈਂਟ ਦੇ ਲਈ ਬਹੁਤ ਕੁਝ ਕਰਦਾ ਹੈ, ਇਨਵਾਇਰਮੈਂਟ ਪ੍ਰੇਮੀ ਹੈ ਔਰ ਇਨਵਾਇਰਮੈਂਟ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਬਹੁਤ ਕੰਮ ਕਰ ਰਿਹਾ ਹੈ ਅਤੇ ਅਸੀਂ ਬਿਲਕੁਲ ਇਹਨਾਂ ਦੇ ਨਾਲ ਹੈ।
ਮੈਮ, ਕੀ ਕਹਿੰਦੇ ਜੀ?
ਜਦੋਂ ਵੀ ਮਾਲੀ ਦੇ ਲਈ, ਪੇਮੈਂਟ ਵਗੈਰਾ ਦੇ ਲਈ ਸਾਨੂੰ ਇਹਨਾਂ ਇਹਨਾਂ ਨੂੰ ਸਾਡੀ ਹੈਲਪ ਦੀ ਜ਼ਰੂਰਤ ਹੋਏਗੀ, ਅਸੀਂ ਨਾਲ ਹੋਵਾਂਗੇ ਅਤੇ ਅਸੀਂ ਇਹਨਾਂ ਦੀ ਪੂਰੀ ਹੈਲਪ ਕਰਾਂਗੇ।
ਬਹੁਤ ਵਧੀਆ ਉਪਰਾਲਾ ਹੋ ਰਿਹਾ ਹੈ। ਇਹਦੇ ਨਾਲ ਰਣਜੀਤ ਸਿੰਘ ਪਾਰਕ ਸਾਫ਼ ਹੋਏਗਾ ਤਾਂ ਸਾਰੇ ਰੋਪੜ ਵਾਸੀਆਂ ਨੂੰ ਇਹਦਾ ਬਹੁਤ ਹੀ ਜ਼ਿਆਦਾ ਫਾਇਦਾ ਹੋਏਗਾ।
ਹੂੰ ਲਓ ਜੀ, ਆਹ ਦੇਖੋ ਜੀ, ਇਹ ਕੱਲੇ ਕੱਲੇ ਮੈਂਬਰ ਸਾਹਿਬਾਨ ਦੇ ਉੱਤੇ ਕੈਮਰਾ ਪਾਉਂਦੇ ਆ ਜੀ ਤੇ ਆਹ ਤੁਹਾਨੂੰ ਦਿਖਾਉਂਦੇ ਆ ਸ਼ਹਿਰ ਦੇ ਪ੍ਰੈਸਟੀਜੀਅਸ, ਇਹਨਾਂ ਦੇ ਵਿੱਚ ਕੁਝ ਟੀਚਰਸ ਨੇ, ਕੁਝ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਨੇ ਔਰ ਅੱਛੇ ਅੱਛੇ ਅਹੁਦਿਆਂ ਤੋਂ ਜਿਹੜੇ ਰਿਟਾਇਰ ਹੋਏ ਨੇ, ਔਰ ਇਹਨਾਂ ਤੇ ਇੱਕ ਵਾਰੀ ਕੈਮਰਾ ਪਾ ਕੇ ਤੁਹਾਨੂੰ ਸਾਰਿਆਂ ਦੇ ਦਰਸ਼ਨ ਕਰਾਉਂਦੇ ਆ ਜੀ। ਜਿਹੜੇ ਨੇਕ ਰੂਹਾਂ ਨੇ ਨਾ ਜੀ, ਜਿਹੜੀਆਂ ਕੰਮ ਕਰ ਰਹੀਆਂ ਨੇ, ਇਹਨਾਂ ਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਆਪਣੇ ਕੈਮਰੇ ਦੇ ਜ਼ਰੀਏ। ਤੁਸੀਂ ਵੀ ਇਸ ਉਪਰਾਲੇ ਦਾ ਹਿੱਸਾ ਬਣ ਸਕਦੇ ਹੋ। ਮੈਂ ਨੌਜਵਾਨਾਂ ਨੂੰ ਜ਼ਰੂਰ ਕਹਾਂਗਾ, ਯੰਗਸਟਰਸ ਨੂੰ ਅਪੀਲ ਕਰਾਂਗਾ, ਕਾਲਜ ਸਟੂਡੈਂਟਸ ਨੂੰ ਅਪੀਲ ਕਰਾਂਗਾ, ਸਕੂਲਾਂ ਦੇ ਸਟੂਡੈਂਟਸ ਨੂੰ ਅਪੀਲ ਕਰਾਂਗਾ ਕਿ ਰਣਜੀਤ ਸਿੰਘ ਪਾਰਕ ਦਾ ਜਿਹੜਾ ਇਹ ਕਾਰਜ ਸ਼ੁਰੂ ਕੀਤਾ ਇਹਦੇ ਰੱਖ ਰਖਾਵ ਦਾ ਬਾਜਵਾ ਹੈਲਥ ਕਲੱਬ ਨੇ, ਬਸ ਇਹਦੇ ਚ ਆ ਕੇ ਜੁੜ ਜਾਓ ਜੀ। ਇਹ ਸਮਾਰਕ ਜਿਹੜਾ ਹੈ ਰਣਜੀਤ ਸਿੰਘ ਦੀ ਯਾਦ ਦੇ ਵਿੱਚ ਹੈ ਤੇ ਬਾਰਾਂ ਮਿਸਲਾਂ ਜਿਹੜੀਆਂ ਹੈ ਇੱਥੇ ਉਹਨਾਂ ਦਾ ਪੂਰਾ ਵੇਰਵਾ ਦਿੱਤਾ ਸੀ। ਕਿਸੇ ਸਮੇਂ ਬੜਾ ਪੈਸਾ ਲੱਗਿਆ ਸੀ ਔਰ ਬਹੁਤ ਕੁਝ ਜਿਹੜਾ ਹੈ ਵੱਡਾ ਪ੍ਰਸ਼ਾਸਨ ਵੱਲੋਂ ਉਪਰਾਲਾ ਕੀਤਾ ਗਿਆ ਸੀ, ਲੇਕਿਨ ਮੌਜੂਦਾ ਹਾਲਾਤ ਦੇ ਵਿੱਚ ਇਸ ਦਾ ਕੀ ਸਿਸਟਮ ਬਣਿਆ ਹੋਇਆ ਤੁਸੀਂ ਆਪਣੀ ਅੱਖੀਂ ਵੀ ਦੇਖਿਓ ਤੇ ਕਮੈਂਟ ਵੀ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਜੀ।
ਇਹ ਬਹੁਤ ਵਿਰਾਸਤੀ ਜਿਹੜਾ ਹੈ ਜੀ ਇਮਾਰਤ ਬਣੀ ਹੈ, ਮੌਕੇ ਦੀਆਂ ਸਰਕਾਰਾਂ ਨੇ ਬਣਾਤੀ, ਪਰ ਜਿਹੜਾ ਹੈ ਇਹਦੀ ਮੇਨਟੇਨੈਂਸ ਨਾ ਹੋਣ ਕਰਕੇ ਇਹ ਖੰਡਰ ਨੁਮਾ ਹੋ ਚੁੱਕਿਆ। ਸਾਨੂੰ ਪੰਜਾਬੀਆਂ ਨੂੰ ਸ਼ਰਮ ਆਉਣੀ ਚਾਹੀਦੀ ਆਪਣੇ ਆਪ ਦੇ ਉੱਤੇ ਕਿ ਉਹ ਮਹਾਰਾਜਾ ਜਿਹਦੇ ਅੰਗਰੇਜ਼ ਜਿਹਦਾ ਪਾਣੀ ਭਰਦੇ ਸੀ, ਅੱਜ ਉਹਦੀ ਰੂਹ ਕੰਬ ਰਹੀ ਹੋਣੀ ਹੈ, ਦੇਖ ਰਹੀ ਹੋਣੀ ਹੈ ਵੀ ਕਿਆ ਮੇਰੇ ਇਸ ਮਹਿਲ ਦੀ ਇਮਾਰਤ ਦੀ ਹਾਲਤ ਹੈਗੀ ਹੈ। ਆਪਾਂ ਸਾਰਿਆਂ ਨੂੰ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੀਦੀ ਹੈ ਜਾ ਕੇ, ਔਰ ਮੇਰੇ ਹਿਸਾਬ ਨਾਲ ਤਾਂ ਸਾਨੂੰ ਮੁੱਖ ਮੰਤਰੀ ਪੰਜਾਬ ਨੂੰ ਵੀ ਅਪੀਲ ਕਰਨੀ ਚਾਹੀਦੀ ਹੈ ਜੋ ਕਿ ਪੰਜਾਬ ਦਾ ਇਹ ਸੁਧਾਰ ਕਰਨ ਦੇ ਵਿੱਚ ਸਾਡੇ ਨਾਲ ਯੋਗਦਾਨ ਪਾਉਣ ਅਤੇ ਇਸ ਨੂੰ ਫੇਰ ਦੁਬਾਰਾ ਇਸ ਦੀ ਚਮਕ ਨੂੰ ਦੁਬਾਰਾ ਪੈਦਾ ਕੀਤਾ ਜਾ ਸਕੇ। ਆਪਾਂ ਸਾਰੇ ਇਸ ਮਾਧਿਅਮ ਦੇ ਰਾਹੀਂ ਮੈਂ ਬੱਲੇ ਬੱਲੇ ਚੈਨਲ ਦੇ ਉੱਤੋਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਅਸੀਂ ਇਸ ਆਵਾਜ਼ ਨੂੰ ਇੰਨਾ ਬੁਲੰਦ ਕਰੀਏ ਕਿ ਪ੍ਰਸ਼ਾਸਨ ਨੂੰ ਸੁਣਨ ਲਈ ਮਜਬੂਰ ਹੋਣਾ ਪੈ ਜਾਵੇ।
ਲਓ ਜੀ, ਦਿਖਾਉਂਦੇ ਹਾਂ ਹੁਣ ਤੁਹਾਨੂੰ ਅਸਲੀ ਹਾਲਤ ਵੀ ਕੀ ਹੈ, ਕੀ ਕੁਝ ਖਰਾਬੀਆਂ ਹੋਈਆਂ ਹੋਈਆਂ ਨੇ, ਇਹ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਆਹ ਤੁਸੀਂ ਦੇਖ ਸਕਦੇ ਹੋ ਜੀ ਕਿ ਗੰਦਗੀ ਦੇ ਕਿੱਡੇ ਵੱਡੇ ਢੇਰ ਜਿਹੜੇ ਇੱਥੇ ਲੱਗੇ ਹੋਏ ਨੇ ਔਰ ਕੀ ਹਾਲਤ ਹੈ ਇਸ ਸਮਾਰਕ ਦੇ ਆਲੇ ਦੁਆਲੇ, ਕਿੰਨੇ ਬੂਟੇ ਲੱਗੇ ਹੋਏ ਨੇ, ਕਿੰਨੀ ਜਿਹੜੀ ਹੈ ਅੰਦਰ ਗੰਦਗੀ ਹੈ, ਰੱਖ ਰਖਾਵ ਨਹੀਂ ਹੈ, ਸਫਾਈ ਨਹੀਂ ਹੈ। ਇਤਿਹਾਸ ਦੇ ਨਾਲ ਸੰਬੰਧ ਰੱਖਦੇ ਹਾਂ ਜੀ ਅਸੀਂ ਸਿੱਧਾ। ਸਾਡੇ ਚੈਨਲ ਦੇ ਵਿੱਚ ਇਤਿਹਾਸ ਨੂੰ ਕਵਰ ਕੀਤਾ ਜਾਂਦਾ, ਲੇਕਿਨ ਜਦੋਂ ਇਤਿਹਾਸ ਦੀ ਇਹ ਤਰਾਸਦੀ ਹੋ ਰਹੀ ਹੋਵੇ ਤਾਂ ਇਹ ਵੀ ਚੀਜ਼ ਦਿਖਾਉਣ ਦੀ ਕੋਸ਼ਿਸ਼ ਅਸੀਂ ਕੀਤੀ ਹੈ। ਤੇ ਬਾਈ ਚਾਂਸ ਸਾਨੂੰ ਕੁਝ ਇੱਥੇ ਬਾਜਵਾ ਹੈਲਥ ਕਲੱਬ ਦੇ ਕੁਝ ਮੈਂਬਰ ਸਾਹਿਬਾਨ ਮਿਲੇ ਤੇ ਉਹਨਾਂ ਨੇ ਇਹ ਜਿਹੜੀ ਹੈ ਪੋਜੀਸ਼ਨ ਸਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ। ਆਹ ਦਿਖਾਣੇ ਦੇਖੋ ਜੀ ਤੁਹਾਨੂੰ ਇੱਕ ਸਾਹੀਵਾਲ ਮਿਸਲ ਦਾ ਆ ਜਿਹੜਾ ਹੈ ਇਹ ਖਾਨਾ ਬਣਿਆ ਸੀਗਾ ਤੇ ਇਸ ਦੀ ਦੇਖੋ ਤੁਸੀਂ ਦੇਖ ਸਕਦੇ ਹੋ, ਇਹ ਬਿਲਕੁਲ ਤਸਵੀਰਾਂ ਜਿਹੜੀਆਂ ਮੂੰਹੋਂ ਬੋਲਦੀਆਂ ਨੇ ਕਿ ਅਸੀਂ ਇਤਿਹਾਸ ਦੇ ਬਾਰੇ ਜਾਂ ਸਾਡੀਆਂ ਸਰਕਾਰਾਂ ਜਾਂ ਸਾਡਾ ਸਿਸਟਮ ਜਿਹੜਾ ਹੈ ਇਤਿਹਾਸ ਦੇ ਬਾਰੇ ਕਿੰਨਾ ਕੁ ਜਾਗਰੂਕ ਹੈ, ਕਿੰਨਾ ਕੁ ਜਿਹੜਾ ਹੈ ਸੋਚ ਰੱਖਦਾ, ਕਿੱਦਾਂ ਦੀ ਸੋਚ ਰੱਖਦਾ ਜੀ। ਇਹ ਹੈ ਸਾਰਾ ਸਿਸਟਮ ਤੁਹਾਨੂੰ ਦਿਖਾ ਰਹੇ ਹਾਂ ਆਪਣੇ ਵੀਡੀਓ ਦੇ ਜ਼ਰੀਏ।
ਜੋ ਬੱਲੇ ਬੱਲੇ ਚੈਨਲ ਸਮਾਜ ਨੂੰ ਜਾਗਰਿਤ ਕਰ ਰਿਹਾ ਹੈ, ਇਹ ਬਹੁਤ ਹੀ ਸ਼ਲਾਘਾਯੋਗ ਉਦਮ ਹੈ। ਇਸ ਕਰਕੇ ਸਾਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਤੋਂ ਸਬਕ ਲੈ ਕੇ ਸ਼ਹਿਰ ਦੀ ਆਲ ਰਾਊਂਡ ਡਿਵੈਲਪਮੈਂਟ ਕਰਨ ਦੇ ਵਿੱਚ ਆਪਣਾ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ ਅਤੇ ਉਸ ਨੂੰ ਆਪਣਾ ਕਰਤੱਵ ਵੀ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਤਾਂ ਜੋ ਰੋਪੜ ਸ਼ਹਿਰ ਹੈ ਜਿਹੜਾ ਵੱਧ ਤੋਂ ਵੱਧ ਸੋਹਣਾ, ਇਸ ਨੂੰ ਸਾਫ਼ ਸੁਥਰਾ ਬਣਾਇਆ ਜਾ ਸਕੇ।
ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੀ ਰਾਏ ਦਿਓ, ਆਪਣੇ ਕਮੈਂਟਸ ਲਿਖਿਓ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ ਜੀ?
ਮੈਂ ਇਹ ਕਹਿਣਾ ਚਾਹੁੰਦਾ ਰੋਪੜ ਸ਼ਹਿਰ ਵਾਸੀਆਂ ਨੂੰ ਕਿ ਆਪਾਂ ਰੋਪੜ ਸ਼ਹਿਰ ਨੂੰ ਗੰਦਗੀ ਦਾ ਢੇਰ ਨਾ ਬਣਨ ਦਿੱਤਾ ਜਾਵੇ। ਸ਼ਹਿਰ ਦੀ ਸਾਫ਼ ਸਫਾਈ, ਪਾਰਕਾਂ ਦੀ ਸਾਫ਼ ਸਫਾਈ ਵੱਲ ਉਚੇਚਾ ਧਿਆਨ ਰੱਖਿਆ ਜਾਵੇ ਔਰ ਦੁਕਾਨਦਾਰਾਂ ਨੂੰ ਔਰ ਰੇਹੜੀ ਵਾਲਿਆਂ ਨੂੰ ਮੈਂ ਬੇਨਤੀ ਕਰਦਾ ਕਿ ਆਪਣਾ ਆਲਾ ਦੁਆਲਾ ਸਾਫ਼ ਰੱਖਣ ਅਤੇ ਕੂੜਾ ਕਰਕਟ ਦੇ ਢੇਰ ਜਿਹੜੇ ਹੈ ਸ਼ਹਿਰ ਦੇ ਵਿੱਚ ਨਾ ਲਗਾਉਣ ਅਤੇ ਬਿਮਾਰੀਆਂ ਨੂੰ ਤਾਂ ਹੀ ਰੋਕਥਾਮ ਹੋਵੇਗੀ ਸ਼ਹਿਰ ਦੇ ਵਿੱਚ ਜੇ ਸਾਫ਼ ਸਫਾਈ ਰਹੇਗੀ, ਪਾਰਕ ਦੀ ਸਾਫ਼ ਸਫਾਈ ਰਹੇਗੀ। ਧੰਨਵਾਦ।
ਲਓ ਜੀ, ਇੱਕ ਚੀਜ਼ ਦੇ ਉੱਤੇ ਤੁਸੀਂ ਸ਼ਹਿਰ ਵਾਸੀਓ ਕਰਿਓ ਕਮੈਂਟ ਕੀ ਦੇਖੋ ਵੇਰਕਾ ਮਿਲਕ ਬਾਰ ਹੈ ਸਾਹਮਣੇ ਔਰ ਇਸ ਵੇਰਕਾ ਮਿਲਕ ਬਾਰ ਦੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ, ਜੇਕਰ ਅਸੀਂ ਸਵੇਰੇ ਅਸੀਂ ਸੈਰ ਕਰਨ ਆਉਂਦੇ ਹਾਂ ਤਾਂ ਬਹੁਤ ਕੂੜਾ ਕਰਕਟ ਜਿਹੜਾ ਹੈ ਇਕੱਠਾ ਹੋਇਆ ਹੁੰਦਾ। ਗੱਲ ਇਹ ਵੀ ਹੈ ਕਿ ਇਹ ਜਿਹੜਾ ਕੂੜਾ ਕਰਕਟ ਫੈਲਾਉਂਦੇ ਵੀ ਅਸੀਂ ਹੈ ਜਾਂ ਅਸੀਂ ਲੋਕ ਜਿਹੜੇ ਹੈ ਆਪਣੇ ਆਪ ਨੂੰ ਠੀਕ ਕਰੀਏ। ਜੇਕਰ ਅਸੀਂ ਮਾਲਸ ਦੇ ਵਿੱਚ ਘੁੰਮਦੇ ਹੋਏ ਕੋਈ ਕਾਗਜ਼ ਦਾ ਟੁਕੜਾ ਨਹੀਂ ਸੁੱਟਦੇ ਤਾਂ ਅਸੀਂ ਇਹਨਾਂ ਸਥਾਨਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਦੇ ਨਾਲ ਠੀਕ ਰੱਖ ਸਕਦੇ ਹਾਂ। ਸਤਲੁਜ ਦਰਿਆ ਦੇ ਕੰਢੇ ਦੇ ਆਲੇ ਦੁਆਲੇ ਜਦੋਂ ਰੈਪਰਸ ਗਿਰਦੇ ਦੇਖੇ ਜਾਂਦੇ ਨੇ ਜਾਂ ਆਈਸਕ੍ਰੀਮ ਦੇ ਸਪੂਨਸ ਜਾਂ ਹੋਰ ਚੀਜ਼ਾਂ ਗਿਰੀਆਂ ਹੁੰਦੀਆਂ ਨੇ ਜਾਂ ਚਾਹ ਦੇ ਕੱਪ ਗਿਰੇ ਹੁੰਦੇ ਨੇ ਜਾਂ ਪੀਜ਼ਾ ਖਾ ਕੇ ਜਿਹੜਾ ਹੈ ਲੋਕ ਉੱਥੇ ਸਿੱਟ ਦਿੰਦੇ ਨੇ, ਤਾਂ ਉਹਦੇ ਲਈ ਵੀ ਜਿਹੜਾ ਹੈ ਸਾਨੂੰ ਸੋਚਣਾ ਪਏਗਾ। ਪ੍ਰਸ਼ਾਸਨ ਬਹੁਤ ਕੁਝ ਕਰ ਸਕਦਾ ਹੈ, ਲੇਕਿਨ ਅਸੀਂ ਉਸ ਤੋਂ ਵੱਧ ਕਰ ਸਕਦੇ ਹਾਂ। ਤਾਂ ਇਹ ਹੈ ਇਹਨਾਂ ਦਾ ਕਹਿਣਾ ਜੀ। ਬਾਜਵਾ ਹੈਲਥ ਕਲੱਬ ਵਾਲਿਆਂ ਨੇ ਇਹ ਕੰਮ ਕੀਤਾ ਜੀ। ਕਮੈਂਟ ਜ਼ਰੂਰ ਕਰਦੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਿਹੜਾ ਹੈ ਇਹ ਨੇਕ ਉਪਰਾਲਾ ਜਿਹੜਾ ਹੈ ਲੋਕਾਂ ਤੱਕ ਪਹੁੰਚ ਸਕੇ ਤੇ ਲੋਕਾਂ ਦੀ ਭਾਗੀਦਾਰੀ ਹੋਰ ਬਣ ਸਕੇ ਜੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਚੰਗਾ ਲੱਗਿਆ ਹੋਵੇਗਾ। ਸ਼ੁਕਰੀਆ, ਧੰਨਵਾਦ।